ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੌਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਆਪਾਂ ਤੁਹਾਡੇ ਲਈ ਜਿਹੜੇ ਸੂਟ ਲੈ ਕੇ ਆਏ ਆ, ਉਹ 'ਚ ਕਾਫੀ ਸਾਰੇ ਸੂਟ ਆ ਜਿਹੜੇ ਉਹਨਾਂ ਤੇ ਹਲਕਾ ਹਲਕਾ ਗਰਮੀ ਦੇ ਅਕੋਰਡਿੰਗਲੀ ਵਰਕ ਕਰਾਇਆ ਹੋਇਆ। ਤੇ ਲਓ, ਸ਼ੁਰੂ ਕਰਦੀ ਹਾਂ ਮੈਂ ਅੱਜ ਦੀ ਵੀਡੀਓ। ਫਿਰ ਪਹਿਲਾ ਸੂਟ ਹੈਗਾ ਜਿਹੜਾ, ਇਹ ਲਿਲਨ ਕਾਟਨ ਦੇ ਵਿੱਚ ਮਿਲੂਗਾ। ਬੜਾ ਹੀ ਪਿਆਰਾ ਜਿਹਾ ਸੂਟ ਹੈਗਾ ਲਿਲਨ ਕਾਟਨ ਦੇ ਵਿੱਚ। ਤੇ ਇਹ ਹੈਗੇ ਆ ਜੀ ਘੇਰੇ ਦੇ ਉੱਪਰ ਦੋ ਕਾਰਨਰਸ ਤੇ ਫਲਾਵਰ। ਮੈਂ ਤੁਹਾਨੂੰ ਘੇਰਾ ਨਾਪ ਦਿੰਨੀ ਆ। ਐਂਡ ਟੂ ਐਂਡ ਜਿਹੜਾ ਵਰਕ ਹੋਇਆ ਹੋਇਆ ਉਹ ਹੈਗਾ ਇੱਕੀ ਤੱਕ, ਠੀਕ ਹੈ ਜੀ। ਇੱਕੀ ਦਾ ਆਰਾਮ ਨਾਲ ਘੇਰਾ ਬਣ ਹੀ ਜਾਊਗਾ, ਤੁਸੀਂ ਬਾਈ ਤੱਕ, ਤੇਈ ਤੱਕ ਲਿਜਾ ਸਕਦੇ ਹੋ।
ਪੱਚੀ ਤਾਈਂ ਵੀ ਹੋ ਸਕਦਾ ਹੈ।
ਨਹੀਂ, ਪੱਚੀ ਤੱਕ ਤਾਂ ਫਿਰ ਐ ਨਾ ਫੋਲਡ ਵੀ ਕਰਨਾ ਹੈ।
ਚੌਵੀ ਤਾਈਂ, ਚੌਵੀ ਤਾਈਂ।
ਨਹੀਂ, ਹਾਂ, ਚੌਵੀ ਤੱਕ ਤੁਸੀਂ ਆਰਾਮ ਨਾਲ ਘੇਰਾ ਜਿਹੜਾ ਉਹ ਚੌਵੀ ਕਿ ਤਾਈਂ ਕਿਉਂ ਵੀ ਇੱਧਰ ਵੀ ਤਾਂ ਜਾਊਗਾ ਜੀ।
ਹਾਂ ਹਾਂ।
ਸਤਾਈ ਅਠਾਈ ਤੱਕ ਲਿਜਾ ਸਕਦੇ ਹੋ ਜੀ ਘੇਰਾ ਆਰਾਮ ਨਾਲ ਤੁਸੀਂ ਆਪਦਾ ਇਹ, ਠੀਕ ਹੈ।
ਹੂੰ।
ਬੜਾ ਹੀ ਸੋਹਣਾ ਜਿਹਾ ਵਰਕ ਹੋਇਆ ਪਿਆ, ਛੋਟਾ ਛੋਟਾ ਗਰਮੀ ਦੇ ਹਿਸਾਬ ਦੇ ਨਾਲ ਵਰਕ ਕੀਤਾ ਹੋਇਆ, ਹਲਕਾ ਹਲਕਾ ਜਿਹੇ ਫਲਾਵਰ ਪਾਏ ਹੋਏ ਨੇ। ਤੇ ਨਾਲ ਇਹਦੇ ਇਹ ਵਾਲਾ ਵਰਕ ਹੈ ਜਿਹੜਾ, ਇਹ ਤੁਹਾਨੂੰ ਬਾਜੂ ਤੇ ਮਿਲੂਗਾ। ਇੱਕ ਇੱਕ ਫਲਾਵਰ ਤੁਹਾਨੂੰ ਬਾਜੂ ਤੇ ਮਿਲੂਗਾ, ਠੀਕ ਹੈ। ਇੱਕ ਫਲਾਵਰ ਇਹ ਵਾਲਾ ਔਰ ਇੱਕ ਇਹ ਵਾਲਾ। ਆਲ ਓਵਰ ਸੂਟ ਹੈਗਾ ਲਾਈਨਾਂ ਵਾਲਾ। ਬੜੀ ਸੋਹਣੀ ਜਿਹੀ ਲਿਲਨ ਕਾਟਨ ਹੈ ਜੀ, ਬੜੀ ਪਿਆਰੀ ਜਿਹੀ ਲਿਲਨ ਕਾਟਨ, ਬਹੁਤ ਸੋਹਣਾ ਸੂਟ ਹੈ। ਤੇ ਆਲ ਓਵਰ ਪੰਜ ਮੀਟਰ ਮਿਲੂਗਾ ਸੂਟ ਤੁਹਾਨੂੰ ਇਹ। ਤੇ ਪ੍ਰਾਈਸ ਇਹਦੀ ਰਹੂਗੀ ਇੱਕ ਹਜ਼ਾਰ ਪਚਾਨਵੇਂ ਰੁਪਏ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਇਹ ਹੈਗਾ ਆਪਣੇ ਕੋਲੇ ਬਿਲਕੁਲ ਕਾਟਨ ਦਾ, ਕੈਮਰਿਕ ਕਾਟਨ ਦੇ ਵਿੱਚ ਸੂਟ ਹੈਗਾ। ਇਹ ਲਓ ਜੀ, ਇਹ ਇਸ ਤਰ੍ਹਾਂ ਵਰਕ ਕੀਤਾ ਹੋਇਆ ਹੈ ਕਿ ਤੁਸੀਂ ਆਪਣਾ ਨੈਕ ਹੈ ਜਿਹੜਾ ਉੱਪਰੋਂ ਕੱਢ ਸਕਦੇ ਹੋ, ਉੱਪਰੋਂ ਵੀ ਕੱਢ ਸਕਦੇ ਹੋ ਔਰ ਇਹਨੂੰ ਨੀਚੇ ਵੀ ਲਿਜਾ ਸਕਦੇ ਹੋ ਇਹ ਫਲਾਵਰ ਨੂੰ, ਚਾਹੇ ਤੁਸੀਂ ਘੇਰੇ ਤੇ ਲੈ ਲਓ ਵਿਚਾਲੇ। ਇਹ ਲੇਸ ਲੱਗੀ ਹੋਈ ਹੈ, ਪੈਨਲ ਬਣੇ ਹੋਏ ਨੇ, ਚਾਹੇ ਤੁਸੀਂ ਲੇਸ ਨੂੰ ਉਤਾਰ ਕੇ ਕਿਤੇ ਹੋਰ ਐਡਜਸਟ ਕਰ ਲਓ, ਇਹ ਤੁਹਾਡੀ ਮਰਜ਼ੀ ਹੈ। ਤੇ ਇੱਕ ਫਲਾਵਰ ਪਾਇਆ ਹੋਇਆ ਤੇ ਇੱਕ ਇੱਕ ਫਲਾਵਰ ਹੈ ਜਿਹੜਾ ਇਹ ਤੁਹਾਨੂੰ ਬਾਜੂ ਤੇ ਮਿਲੂਗਾ, ਬੜਾ ਹੀ ਸੋਹਣਾ ਜਿਹਾ। ਹਾਂ ਲਓ, ਬਹੁਤ ਪਿਆਰਾ ਲੱਗਦਾ ਇਹ ਵੀ ਫਲਾਵਰ, ਬਹੁਤ ਸੋਹਣਾ ਲੱਗਦਾ। ਉਹਨੂੰ ਚਾਹੇ ਤੁਸੀਂ ਨੈਕ ਤੇ ਲੈ ਲਓ, ਇਹਨਾਂ ਨੂੰ ਬਾਜੂ ਤੇ ਲੈ ਲਓ, ਠੀਕ ਹੈ ਜੀ। ਤੇ ਇਹਦੀ ਵੀ ਪ੍ਰਾਈਸ ਰਹੂਗੀ ਇੱਕ ਹਜ਼ਾਰ ਪਚਾਨਵੇਂ ਰੁਪਏ। ਇੱਕ ਹਜ਼ਾਰ ਪਚਾਨਵੇਂ ਦੇ ਵਿੱਚ ਸੂਟ ਤੁਹਾਡੇ ਕੋਲ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਪਿਓਰ ਕਾਟਨ ਦੇ ਵਿੱਚ ਸੂਟ ਰਹੂਗਾ ਜੀ, ਬਿਨਾਂ ਲਾਈਨਿੰਗ ਤੋਂ ਹੀ ਬਣ ਜਾਊਗਾ ਜੀ ਸੂਟ, ਇਹ ਤੇ ਤੁਹਾਨੂੰ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈਗੀ। ਨੈਕਸਟ ਦੇਖੋ, ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਹ ਤਾਂ ਸਲਵਾਰ ਦਾ ਪੀਸ ਮਿਲੂਗਾ ਜੀ ਤੁਹਾਨੂੰ। ਇਹ ਆਹ ਵਾਲਾ ਸਿੱਧਾ ਪਾਸਾ ਇਹਦਾ। ਲਓ, ਇਹ ਤਾਂ ਹੋਊਗੀ ਇਹਦੀ ਸਲਵਾਰ, ਬਿਨਾਂ ਲਾਈਨਿੰਗ ਤੋਂ ਹੀ ਬਣਨ ਵਾਲੀ ਸਲਵਾਰ ਹੈਗੀ ਹੈ ਜੀ। ਇਹ ਡਾਟਸ ਦੇ ਵਿੱਚ ਸਲਵਾਰ ਹੈ।
ਲਓ, ਮੈਨੂੰ ਲੱਗਦਾ ਨਾ ਇਹ ਕੱਪੜਾ ਹੈਗਾ ਜਿਹੜਾ ਇਹ ਦੋ ਮੀਟਰ ਹੋਊਗਾ, ਵੱਡੇ ਪਨੇ ਦਾ। ਤੇ ਆਹ ਹੈਗਾ ਇਹਦੇ ਨਾਲ ਸ਼ਰਟ, ਲਾਈਟ ਜਿਹਾ ਫਰੋਜੀ ਹੈ, ਲਾਈਟ ਜਿਹਾ, ਬੜਾ ਹੀ ਸੋਹਣਾ ਜਿਹਾ।
ਸਿੱਧਾ ਹੀ ਸਿੱਧਾ ਹੀ ਦੀਦਾ।
ਤੇ ਇਹਦੇ ਨਾਲ ਸ਼ਰਟ ਦੇਖੋ ਕਿੰਨੀ ਸੋਹਣੀ ਹੈ, ਬਹੁਤ ਜ਼ਿਆਦਾ ਪਿਆਰੀ ਸ਼ਰਟ ਹੈਗੀ ਹੈ। ਐਂਡ ਟੂ ਐਂਡ ਵਰਕ ਵੀਹ ਤੱਕ ਹੋਇਆ ਹੋਇਆ ਤੇ ਤੁਸੀਂ ਇਹਨੂੰ ਪੱਚੀ ਛੱਬੀ ਤੱਕ ਮੈਨੂੰ ਲੱਗਦਾ ਆਰਾਮ ਨਾਲ ਲਿਜਾ ਸਕਦੇ ਹੋ। ਤੇ ਬਾਕੀ ਇਹਦੇ ਵਰਕ ਹੋਇਆ ਹੋਊਗਾ ਜੀ ਬਾਜੂ ਤੇ। ਆ ਲਓ, ਦੋ ਫਲਾਵਰ ਤੁਹਾਨੂੰ ਏਡੇ ਏਡੇ ਬਾਜੂ ਤੇ ਮਿਲਣਗੇ, ਠੀਕ ਹੈ ਜੀ। ਤੇ ਇਹ ਵੀ ਸੂਟ ਤੁਹਾਨੂੰ ਮਿਲੂਗਾ ਇੱਕ ਹਜ਼ਾਰ ਪਚਾਨਵੇਂ ਚ। ਜਿੰਨੇ ਵੀ ਵਰਕ ਵਾਲੇ ਸੂਟ ਆ ਉਹ ਸਾਰੇ ਮਿਲ ਰਹੇ ਨੇ ਇੱਕ ਹਜ਼ਾਰ ਪਚਾਨਵੇਂ ਚ। ਇੰਨਾ ਸੌਫਟ ਕੱਪੜਾ ਹੈ ਨਾ ਜੀ, ਬਸ ਪੁੱਛੋ ਹੀ ਨਾ, ਬਹੁਤ ਹੀ ਜ਼ਿਆਦਾ। ਤੇ ਕੰਟਰਾਸਟ ਵੀ ਬਹੁਤ ਸੋਹਣਾ। ਇੱਕ ਸੂਟ ਇਹਦੇ 'ਚ ਤੁਹਾਨੂੰ ਹੋਰ ਮਿਲੂਗਾ, ਬਸ ਥੋੜਾ ਜਿਹਾ ਡਿਫਰੈਂਸ ਤੁਸੀਂ ਆਪ ਹੀ ਦੇਖ ਲਿਓ। ਜੇ ਇੱਕ ਸੂਟ ਨਾ ਮਿਲਿਆ ਤੁਸੀਂ ਦੂਜਾ ਲੈ ਲਿਓ, ਕਿਉਂਕਿ ਕੁਝ ਖਾਸ ਫਰਕ ਤਾਂ ਮੈਨੂੰ ਲੱਗਿਆ ਨਹੀਂ ਹੈ। ਇਹ ਬਾਜੂ ਦਾ ਫਲਾਵਰ ਹੈਗਾ, ਮਾੜਾ ਮੋਟਾ ਫਲਾਵਰ ਦਾ ਫਰਕ ਹੋਊਗਾ ਜਾਂ ਕੋਈ ਕਲਰ ਕੁਲਰ ਇਹਦੇ 'ਚ ਯੂ ਜਿਹੜੇ ਵਰਕ ਦੇ ਵਿੱਚ ਯੂਜ਼ ਕਰੇ ਨੇ ਉਹਨਾਂ ਦਾ ਕੋਈ ਡਿਫਰੈਂਸ ਹੋ ਸਕਦਾ। ਤੇ ਇਹ ਹੈਗੇ ਆ ਜੀ ਘੇਰੇ ਦੇ ਫਲਾਵਰ, ਦੋ ਫਲਾਵਰ ਤੁਹਾਨੂੰ ਘੇਰੇ ਤੇ ਮਿਲਣਗੇ, ਨੇੜੇ ਕਰਕੇ ਦਿਖਾ ਦੇ। ਤੇ ਦੋ ਫਲਾਵਰ ਤੁਹਾਨੂੰ ਮਿਲਣਗੇ। ਇਹ ਬਾਈ ਤੱਕ ਹੈ, ਇਹਦਾ ਘੇਰਾ ਬਾਈ ਤੱਕ ਹੈ, ਠੀਕ ਹੈ। ਐਂਡ ਟੂ ਐਂਡ ਵਰਕ ਸਾਢੇ ਇੱਕੀ ਰੱਖ ਸਕਦੇ ਹੋ ਤੇ ਬਾਈ ਤੋਂ ਬਾਅਦ ਤੁਸੀਂ ਆਪਣਾ ਘੇਰਾ ਜਿਹੜਾ ਚੌਵੀ ਪੱਚੀ ਤੱਕ ਲਿਜਾ ਸਕਦੇ ਹੋ। ਤੇ ਇਹ ਇਹਦੇ ਨਾਲ ਹੈਗੀ ਹੈ ਜੀ ਸਲਵਾਰ, ਸੇਮ ਹੀ ਹੈ ਜਿਹੜੀ ਤੁਸੀਂ ਪਹਿਲਾਂ ਦੇਖ ਲਈ, ਉਹਦੇ ਨਾਲ ਦੇਖੀ ਹੈ, ਸੇਮ ਹੀ ਹੈ। ਤੇ ਪ੍ਰਾਈਸ ਇੱਕ ਹਜ਼ਾਰ ਪਚਾਨਵੇਂ। ਨੈਕਸਟ ਦੇਖੋ, ਅਗਲਾ ਸੂਟ ਦੇਖੋ। ਇਹ ਆਲ ਓਵਰ ਦੇ ਵਿੱਚ ਸੂਟ ਮਿਲੂਗਾ, ਕੱਪੜਾ ਬਹੁਤ ਜ਼ਿਆਦਾ ਸੋਹਣਾ ਆਊਗਾ ਤੁਹਾਡੇ ਕੋਲੇ, ਬਹੁਤ ਜ਼ਿਆਦਾ ਸੋਹਣਾ ਚੈੱਕ ਜਿਹਦੇ ਵਿੱਚ ਹੈ ਤੇ ਬੜਾ ਸੋਹਣਾ ਜਿਹਾ ਸਟੱਫ ਹੈ ਔਰ ਸੌਫਟ ਬਹੁਤ ਜ਼ਿਆਦਾ ਹੈ। ਲਓ ਜੀ, ਇਹ ਫਲਾਵਰ ਤਾਂ ਮਿਲਣਗੇ ਜੀ ਤੁਹਾਨੂੰ ਬਾਜੂ ਤੇ, ਇੱਕ ਇਹ ਵਾਲਾ ਔਰ ਇੱਕ ਇਹ ਵਾਲਾ, ਠੀਕ ਹੈ। ਤੇ ਦੋ ਫਲਾਵਰ ਉਦਾਂ ਹੀ ਤੁਹਾਨੂੰ ਮਿਲਣਗੇ ਘੇਰੇ ਤੇ, ਇੱਕ ਇਹ ਤੇ ਇੱਕ ਇਹ। ਮੈਂ ਤੁਹਾਨੂੰ ਘੇਰਾ ਨਾਪ ਦਿੰਨੀ ਆ ਕਿੰਨਾ ਬਣ ਸਕਦਾ ਤੁਹਾਡਾ। ਐਂਡ ਟੂ ਐਂਡ ਵਰਕ ਹੈ ਜਿਹੜਾ ਉਹ ਉੱਨੀ ਤੱਕ, ਸਾਢੇ ਉੱਨੀ ਤੱਕ, ਸਵਾ ਉੱਨੀ ਤੱਕ ਹੀ, ਉੱਨੀ ਤੱਕ ਹੀ ਹੈ ਜੀ, ਉੱਨੀ ਤੱਕ ਹੀ ਹੋਇਆ ਹੋਇਆ। ਤੇ ਉਦੋਂ ਬਾਅਦ ਤੁਸੀਂ ਆਪਣਾ ਘੇਰਾ ਹੈਗਾ ਜਿਹੜਾ ਉਹ ਬਾਈ ਤੇਈ ਚੌਵੀ ਤੱਕ, ਜਿੱਥੇ ਤੱਕ ਮਰਜ਼ੀ ਲੈ ਜਾਓ ਜੀ, ਬਸ, ਠੀਕ ਹੈ ਜੀ। ਤੇ ਸੇਮ ਹੀ ਮਤਲਬ ਤੁਹਾਨੂੰ ਮੈਂ ਦਿਖਾਈ ਦਿੱਤਾ, ਬਾਜੂ ਤੇ ਦੋ ਫਲਾਵਰ ਰਹਿਣਗੇ। ਤੇ ਇਹ ਤੁਸੀਂ ਕੱਪੜਾ ਦੇਖ ਲਓ ਨੇੜੇ ਕਰਕੇ। ਲਓ, ਇਹਦੇ ਨਾਲ ਤੁਹਾਨੂੰ ਲਾਈਨਿੰਗ ਲਵਾਉਣੀ ਪਊ ਜਾਂ ਅੰਡਰ ਸ਼ਰਟ ਪਾਉਣੀ ਪਊਗੀ। ਥੋੜਾ ਜਿਹਾ ਪਤਲਾ ਹੈਗਾ ਕੱਪੜਾ, ਪਰ ਕੱਪੜਾ ਸੋਹਣਾ ਬਹੁਤ ਜ਼ਿਆਦਾ ਹੈ, ਬੜਾ ਜ਼ਿਆਦਾ ਸੌਫਟ ਕੱਪੜਾ ਇਹ।
ਰੰਗ ਵੀ ਬਹੁਤ ਸੋਹਣਾ।
ਹਾਂ, ਕਲਰ ਵੀ ਬਹੁਤ ਸੋਹਣਾ ਹੈ ਤੇ ਸੌਫਟਨੈਸ ਵੀ ਬਹੁਤ ਜ਼ਿਆਦਾ ਹੈ ਇਹਦੇ 'ਚ। ਤੇ ਪ੍ਰਾਈਸ ਤਾਂ ਸੇਮ ਹੀ ਹੈ ਜੀ ਸਾਰਿਆਂ ਦੀ, ਇੱਕ ਹਜ਼ਾਰ ਪਚਾਨਵੇਂ। ਲਓ, ਨੈਕਸਟ ਦੇਖੋ, ਕਲਰ ਇਹ ਵੀ ਬੜਾ ਜ਼ਿਆਦਾ ਸੋਹਣਾ, ਮਾਊਸ ਜਿਹਾ ਕਲਰ ਲੱਗਦਾ ਇਹ ਮੈਨੂੰ। ਆਹ ਲਓ ਜੀ, ਇਹ ਤੁਹਾਨੂੰ ਇੱਕ ਪਾਸੇ ਪੈਨਲ ਮਿਲੂਗਾ, ਇੱਕ ਸਾਈਡ ਤੇ। ਇਹ ਵਾਲਾ ਪੈਨਲ ਤੁਹਾਡੇ ਇੱਕ ਸਾਈਡ ਨੂੰ ਆਊਗਾ ਸ਼ਰਟ ਤੇ। ਜਾਂ ਤਾਂ ਤੁਸੀਂ ਇਹਨੂੰ ਵਿਚਾਲੇ ਰੱਖ ਲਿਓ, ਤੁਹਾਡੀ ਮਰਜ਼ੀ ਹੈ, ਕਿਉਂਕਿ ਘੇਰਾ ਵੀ ਬਹੁਤ ਹੈਗਾ। ਤੁਸੀਂ ਇਹਨੂੰ ਵਿਚਾਲੇ ਵੀ ਲੈ ਸਕਦੇ ਹੋ, ਸਾਈਡ ਤੇ ਵੀ ਇਹ ਡਿਜ਼ਾਈਨਿੰਗ ਕਰਨਾ ਇਹ ਤੁਹਾਡੇ ਤੇ ਹੈ ਕਿ ਤੁਸੀਂ ਇਹਦੀ ਡਿਜ਼ਾਈਨਿੰਗ ਕਿਵੇਂ ਕਰਦੇ ਹੋ।
ਇੱਧਰ ਇੱਧਰ ਗਲਾ ਰਹੂਗਾ।
ਇਹ ਹੈਗੀ ਹੈ ਲੈਂਥ ਇਹਦੀ ਇਕਤਾਲੀ ਤੱਕ, ਠੀਕ ਹੈ ਜੀ, ਇਕਤਾਲੀ ਤੱਕ ਇਹਦੀ ਲੈਂਥ ਹੈ। ਵਰਕ ਬਹੁਤ ਸੋਹਣਾ ਹੋਇਆ ਵੇ। ਤੁਸੀਂ ਇਹਨੂੰ ਵਿਚਕਾਰ ਇੱਕ ਪੈਨਲ ਯੂਜ਼ ਕਰ ਸਕਦੇ ਹੋ। ਤੇ ਨੈਕਸਟ ਹੈਗੀ ਹੈ ਜੀ ਇਹਦੀ ਬਾਜੂ ਹੋਊਗੀ। ਇਹ ਆ ਲਓ, ਇਹ ਇਹਦੀ ਬਾਜੂ ਹੈ। ਬਾਜੂ ਦਾ ਵਰਕ ਪਲੱਸ ਫਰੰਟ ਤੇ ਇੱਕ ਪੈਨਲ। ਉਹ ਪੈਨਲ ਨੂੰ ਚਾਹੇ ਸਾਈਡ ਤੇ ਰੱਖ ਲਓ, ਚਾਹੇ ਤੁਸੀਂ ਸੈਂਟਰ 'ਚ ਰੱਖ ਲਓ। ਕੱਪੜਾ ਬਹੁਤ ਜ਼ਿਆਦਾ ਸੋਹਣਾ ਤੇ ਪ੍ਰਾਈਸ ਹੈਗੀ ਹੈ ਇਹਦੀ ਵੀ ਇੱਕ ਹਜ਼ਾਰ ਪਚਾਨਵੇਂ ਰੁਪਏ। ਲਓ ਜੀ, ਨੈਕਸਟ ਦੇਖ ਲਓ। ਕੱਪੜਾ ਹੈਗਾ ਇਹ ਬਹੁਤ ਸੋਹਣਾ, ਬਹੁਤ ਸੋਹਣਾ ਕੱਪੜਾ ਹੈ। ਗਲੇਸ ਕਾਟਨ ਹੈਗੀ ਤਾਂ ਇਹ ਗਲੇਸ ਕਾਟਨ ਹੈ, ਪਰ ਬੜੀ ਸੌਫਟਨੈਸ ਹੈ ਇਹਦੇ ਵਿੱਚ। ਆ ਲਓ, ਤਿੰਨ ਫਲਾਵਰ ਨੇ ਘੇਰੇ ਤੇ ਇਹਦੇ। ਵਰਕ ਹੈਗਾ ਇਹਦਾ ਵੀਹ ਤੱਕ। ਉਸ ਤੋਂ ਬਾਅਦ ਤੁਸੀਂ ਇਹਨੂੰ ਚੌਵੀ, ਲਓ ਜੀ, ਪੱਚੀ ਪੱਚੀ ਸਾਢੇ ਪੱਚੀ ਤੱਕ ਲਿਜਾ ਸਕਦੇ ਹੋ, ਠੀਕ ਹੈ। ਦਿਖਾ ਦਿਓ। ਤੇ ਇੱਕ ਹੈਗਾ ਇਹਦੇ ਬਾਜੂ ਦੇ ਫਲਾਵਰ, ਬੋਟਲ ਗ੍ਰੀਨ ਕਲਰ ਹੈ, ਪ੍ਰਾਈਸ ਇੱਕ ਹਜ਼ਾਰ ਪਚਾਨਵੇਂ। ਜਾਮ ਦੇ ਵਿੱਚ ਹੈ ਜੀ, ਜਾਮ ਕਾਟਨ ਦੇ ਵਿੱਚ। ਲਓ ਜੀ, ਆਹ ਸੂਟ ਦੇਖੋ ਤੁਸੀਂ, ਤੁਹਾਨੂੰ ਸਾਰਾ ਸੂਟ ਦਿਖਾਉਣੀ ਹੈ ਕਿਸ ਤਰ੍ਹਾਂ ਬਣਿਆ ਹੋਇਆ। ਇਹਦਾ ਵਹਿਮ ਨਾ ਕਰਿਓ ਜਿਹੜਾ ਇਹ ਗੰਦਮੰਦ ਜਿਹਾ ਵੱਜਿਆ ਪਿਆ ਨੀਲਾ ਜਿਹਾ, ਇਹ ਵਾਸ਼ ਹੋ ਕੇ ਆਊਗਾ। ਇਹ ਹੈਗਾ ਜੀ ਸਲਵਾਰ ਤੇ ਵਰਕ, ਠੀਕ ਹੈ ਜੀ। ਤੇ ਆਹ ਵਰਕ ਹੈਗਾ ਜਿਹੜਾ ਤੁਹਾਨੂੰ ਹੋਰ ਮਿਲ ਰਿਹਾ, ਇਹ ਬਾਜੂ ਦਾ ਵਰਕ ਹੈ। ਚਾਹੇ ਤੁਸੀਂ ਇਹਨੂੰ ਬਾਜੂ ਤੇ ਲੈ ਲਓ, ਉਹਨੂੰ ਸਲਵਾਰ ਤੇ, ਉਹ ਤੁਹਾਡੀ ਮਰਜ਼ੀ ਹੈ, ਠੀਕ ਹੈ। ਤੇ ਇੱਕ ਸਾਈਡ ਤੇ ਚੌਕ ਕੋਲੇ ਤੁਹਾਨੂੰ ਇੱਕ ਆਹ ਫਲਾਵਰ ਮਿਲੂਗਾ ਸ਼ਰਟ ਦੇ, ਸ਼ਰਟ ਦੇ ਸਿਰਫ ਇੱਕ ਚੌਕ ਤੇ ਤੁਹਾਨੂੰ ਇੰਨਾ ਵਰਕ ਮਿਲੂਗਾ ਕਾਰਨਰ ਤੇ। ਤੇ ਪ੍ਰਾਈਸ ਇਹਦੀ ਵੀ ਰਹੂਗੀ ਇੱਕ ਹਜ਼ਾਰ ਪਚਾਨਵੇਂ, ਜਾਮ ਕਾਟਨ ਦੇ ਵਿੱਚ ਤੇ ਪਿੰਕ ਕਲਰ ਦੇ ਵਿੱਚ। ਲਓ ਨੈਕਸਟ ਦੇਖੋ।
ਇੱਥੇ ਰੰਗ ਸਹੀ ਆ ਇਹਦਾ, ਇੱਥੇ ਰੰਗ ਹੀ ਨਹੀਂ ਸਹੀ ਆਇਆ।
ਲਓ ਜੀ, ਨੈਕਸਟ ਦੇਖ ਲਓ, ਗ੍ਰੇ ਕਲਰ, ਬੜਾ ਹੀ ਸੋਹਣਾ ਜਿਹਾ ਗ੍ਰੇ। ਆਹ ਦੋ ਫਲਾਵਰ ਘੇਰੇ ਤੇ, ਸਾਢੇ ਇੱਕੀ ਘੇਰਾ ਬਣ ਜੂਗਾ, ਸਾਢੇ ਇੱਕੀ ਬਾਈ ਤੱਕ ਵਰਕ ਹੋਇਆ ਹੋਇਆ। ਉਸ ਤੋਂ ਬਾਅਦ ਤਾਂ ਜਿੰਨਾ ਮਰਜ਼ੀ ਬਣਾ ਲਓ ਤੁਸੀਂ। ਕਾਟਨ ਦੇ ਵਿੱਚ ਸੂਟ ਹੈਗਾ ਜੀ ਇਹ, ਬੜਾ ਸੋਹਣਾ ਜਿਹਾ ਸੌਫਟ ਜੀ ਕਾਟਨ ਹੈਗੀ ਹੈ। ਤੇ ਇਹਦੇ ਵਰਕ ਹੋਰ ਹੈਗਾ ਬਾਜੂ ਤੇ। ਲਓ, ਬਹੁਤ ਪਿਆਰਾ ਲੱਗਦਾ, ਸੋਬਰ ਜਿਹਾ ਕਲਰ ਹੈਗਾ। ਦੋ ਫਲਾਵਰ ਘੇਰੇ ਤੇ, ਦੋ ਬਾਜੂ ਤੇ, ਤੇ ਇਹ ਹੈਗੀ ਹੈ ਨਾਲ ਇਹਦੇ ਸਲਵਾਰ। ਪ੍ਰਾਈਸ ਇੱਕ ਹਜ਼ਾਰ ਪਚਾਨਵੇਂ।
ਆ ਲਓ, ਇਹਦੇ ਤੇ ਵੀ ਉਦਾਂ ਹੀ ਵਰਕ ਹੈ, ਇੱਕੀ ਸਾਢੇ ਇੱਕੀ ਘੇਰਾ ਹੋਊਗਾ, ਉਦਾਂ ਹੀ ਬਾਜੂ ਤੇ ਵਰਕ ਮਿਲੂਗਾ ਤੁਹਾਨੂੰ। ਠੀਕ ਹੈ ਜੀ। ਇਹ ਸਲਵਾਰ ਲਾਈ ਹੋਈ ਹੈ ਇਹਦੇ ਨਾਲ ਪਿੰਕ ਕਲਰ ਦੀ, ਗ੍ਰੇ ਕਲਰ ਦੀ ਸ਼ਰਟ ਹੈਗੀ ਹੈ, ਬੜੀ ਪਿਆਰੀ ਜੀ ਸ਼ਰਟ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ ਜੀ ਇਹ। ਆ ਲਓ ਜੀ ਅਗਲਾ, ਆਫ ਵਾਈਟ ਕਲਰ ਦੀ ਸਲਵਾਰ ਹੈ ਇਹਦੇ ਨਾਲ, ਬਹੁਤ ਸੋਹਣਾ ਸੂਟ ਹੈ। ਆ ਲਓ, ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਸਟੱਫ ਵੀ ਬਹੁਤ ਜ਼ਿਆਦਾ ਸੋਹਣਾ, ਬਿਨਾਂ ਲਾਈਨਿੰਗ ਤੋਂ ਬਣ ਜੂਗਾ ਜੀ ਇਹ, ਕਾਟਨ ਦੇ ਵਿੱਚ ਹੈ। ਘੇਰਾ ਨਾਪ ਦਿੰਨੀ ਆ ਤੁਹਾਨੂੰ ਕਿੰਨਾ ਹੈ, ਚੌਵੀ ਘੇਰਾ ਹੈ ਤੇ ਇਦਾਂ ਐ ਟਾਈ ਐਂਡ ਡਾਈ ਹੁੰਦਾ ਜਿਵੇਂ, ਬੜਾ ਪਿਆਰਾ ਲੱਗਦਾ ਸੂਟ ਇਹ। ਤੇ ਨਾਲ ਇਹਦੇ ਵਰਕ ਹੈਗਾ ਇਹ ਵਾਲਾ ਬਾਜੂ ਤੇ। ਠੀਕ ਹੈ ਜੀ। ਤੇ ਇਹ ਨਾਲ ਆਫ ਵਾਈਟ ਕਲਰ ਦੀ ਤੁਹਾਨੂੰ ਸਲਵਾਰ ਮਿਲੂਗੀ। ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਸਲਵਾਰ ਵੀ ਐਨ ਵਧੀਆ ਹੈਗੀ ਹੈ, ਗਫ ਜੀ ਐ ਨਹੀਂ ਹੈਗੀ, ਬੜੀ ਮਰੀ ਹੋਈ ਸਲਵਾਰ ਨਹੀਂ ਹੈਗੀ, ਬਹੁਤ ਵਧੀਆ ਸਲਵਾਰ ਹੈ। ਇਦਾਂ ਹੀ ਬਣਾ ਲਿਓ ਤੁਸੀਂ, ਕੁਛ ਨਹੀਂ ਹੁੰਦਾ ਇਹਨੂੰ। ਆ ਵਿੱਚ ਕੀ ਆਈ ਜਾਂਦਾ, ਪੱਖਾ ਜਿਹਾ ਚੱਲਦਾ,
ਪਤਾ ਨਹੀਂ ਆਈ ਜਾਂਦਾ ਵਿੱਚ।
ਇੱਥੇ ਤਾਂ ਸਹੀ ਆ ਹੁਣ।
ਇੱਥੇ ਇੱਧਰ ਜੀ ਆਉਂਦਾ ਸੀ।
ਪ੍ਰਾਈਸ ਇੱਕ ਹਜ਼ਾਰ ਪਚਾਨਵੇਂ। ਲਓ ਜੀ ਅਗਲਾ ਦੇਖੋ, ਬਹੁਤ ਸੋਹਣਾ ਕਲਰ ਹੈ। ਇਹ ਸਲਵਾਰ ਹੈ ਇਹਦੀ ਤੇ ਇਹਦੇ ਨਾਲ ਇਹ ਵਾਲਾ ਮਿਲੂਗਾ ਜੀ ਤੁਹਾਨੂੰ ਸ਼ਰਟ। ਬਹੁਤ ਸੋਹਣਾ ਸ਼ਰਟ ਹੈ ਜੀ, ਬੜਾ ਜ਼ਿਆਦਾ ਸੋਹਣਾ ਸ਼ਰਟ ਹੈ। ਆਹ ਲਓ, ਤੇ ਇਹਦੇ ਤੇ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਨੀ ਆ ਫਲਾਵਰ ਕਿੰਨੀ ਦੂਰੀ ਤੇ ਹੈ। ਬਿਲਕੁਲ ਕਾਟਨ, ਬਾਈ ਘੇਰੇ ਦਾ ਸੂਟ ਹੈ। ਬਾਈ ਤੋਂ ਬਾਅਦ ਤਾਂ ਜਿੰਨਾ ਮਰਜ਼ੀ ਬਣਾ ਲਓ ਤੁਸੀਂ, ਚੌਵੀ ਪੱਚੀ ਤੱਕ ਬਣਾ ਲਓ, ਪਰ ਘੱਟ ਤੋਂ ਘੱਟ ਬਾਈ ਬਣੂਗਾ। ਠੀਕ ਹੈ। ਇਹ ਵਾਲਾ ਇਹਦੇ ਵਿੱਚ ਕਲਰ ਹੈਗਾ ਤੇ ਨਾਲ ਇਹਦੇ ਇਹ ਬਾਜੂ ਦੇ ਫਲਾਵਰ ਮਿਲਣਗੇ ਤੁਹਾਨੂੰ। ਠੀਕ ਹੈ ਜੀ, ਬਹੁਤ ਸੋਹਣਾ ਕਲਰ ਹੈ ਇਹ। ਤੇ ਇਹ ਹੈਗੀ ਹੈ ਇਹਦੇ ਨਾਲ ਸਲਵਾਰ ਡਾਟਸ ਵਾਲੀ। ਠੀਕ ਹੈ। ਹੁਣ ਇਹ ਦੋ ਸਲਵਾਰਾਂ ਨੇ ਜੀ, ਇਸ ਕਰਕੇ ਇਹਦੇ ਨਾਲ ਤੁਹਾਨੂੰ ਇੱਕ ਸ਼ਰਟ ਹੋਰ ਵਿਖਾਉਣੀ ਹੈ ਮੈਂ। ਇੱਕ ਸ਼ਰਟ ਇਹ ਵਾਲੀ ਹੈ ਇਹਦੇ ਨਾਲ, ਇਹ ਤੁਹਾਨੂੰ ਦੋ ਸੂਟ ਮਿਲ ਸਕਦੇ ਆ। ਤੇ ਆਹ ਵਾਲਾ ਵਰਕ ਹੈ ਇਹਦੇ ਤੇ, ਥੋੜਾ ਜਿਹਾ ਵਰਕ ਦਾ ਫਰਕ ਹੈ ਬਸ ਥੋੜਾ ਜਿਹਾ। ਇੱਕੀ ਸਾਢੇ ਇੱਕੀ ਘੇਰਾ ਜੀ ਇਹਦਾ। ਉਦੋਂ ਬਾਅਦ ਤੁਸੀਂ ਬਣਾ ਸਕਦੇ ਹੋ ਵੱਧ, ਇੰਨਾ ਸਾਈਡ ਤੇ ਛੱਡਿਆ ਹੋਇਆ ਤਿੰਨ ਕੁ ਇੰਚ ਇੱਧਰ। ਤੇ ਇਸੇ ਤਰ੍ਹਾਂ ਦਾ ਹੀ ਵਰਕ ਤੁਹਾਨੂੰ ਬਾਜੂ ਤੇ ਮਿਲ ਜੂਗਾ, ਫਿਰ ਵੀ ਆਪਾਂ ਚੈੱਕ ਕਰ ਲੈਂਦੇ ਹਾਂ। ਹਾਲ ਠੀਕ ਹੈ ਜੀ, ਬਹੁਤ ਪਿਆਰੇ ਜੇ ਕਲਰ ਤੇ ਪਿਆਰਾ ਜਿਹਾ ਵਰਕ ਹਲਕਾ ਜਿਹਾ ਉੱਪਰ ਹੋਇਆ ਹੋਇਆ। ਤੇ ਇਹ ਵਾਲੀ ਸਲਵਾਰ ਆਉਣੀ ਆ ਦੋਨਾਂ ਸ਼ਰਟਾਂ ਨਾਲ। ਹੈਲੋ ਲਓ ਜੀ ਨੈਕਸਟ ਦੇਖੋ ਵਾਈਟ ਕਲਰ ਦੇ ਵਿੱਚ, ਇਹਦਾ ਵਰਕ ਥੋੜਾ ਜਿਹਾ ਫਰਕ ਹੈਗਾ, ਮੈਂ ਤੁਹਾਨੂੰ ਸਮਝਾ ਦਿੰਨੀ ਆ ਕਿ ਕਿਸ ਤਰ੍ਹਾਂ ਵਰਕ ਹੋਇਆ। ਦੇਖੋ ਇੱਕ ਵਰਕ ਤਾਂ ਤੁਹਾਨੂੰ ਮਿਲੂਗਾ ਜੀ ਨੀਚੇ ਚੌਕ ਕੋਲੇ, ਠੀਕ ਹੈ ਜੀ, ਤੇ ਇੱਕ ਫਲਾਵਰ ਤੁਹਾਨੂੰ ਮਿਲੂਗਾ ਉੱਪਰ ਜਾ ਕੇ ਨੈਕ ਕੋਲੇ। ਇੱਥੋਂ ਤੁਸੀਂ ਇਹਦਾ ਨੈਕ ਕੱਢੋਗੇ, ਠੀਕ ਹੈ, ਤੇ ਆਹ ਤੁਹਾਡੇ ਚੌਕ ਕੋਲੇ ਆ ਜੂਗਾ। ਇਹ ਵਾਲਾ ਵਰਕ ਹੋਇਆ, ਇਦਾਂ ਦਾ ਸਟਾਈਲ ਹੈ ਇਹਦਾ। ਤੇ ਨੈਕਸਟ ਵਰਕ ਤੁਹਾਨੂੰ ਮਿਲੂਗਾ ਇਹਦੇ ਬਾਜੂ ਤੇ, ਹਲਕਾ ਹਲਕਾ ਜਿਹਾ ਫੁੱਲ ਮਿਲੂਗਾ ਛੋਟਾ ਛੋਟਾ।
ਤੇ ਆਹ ਲਓ ਜੀ, ਇਹ ਵਾਲਾ ਸੂਟ ਤੁਹਾਨੂੰ ਮਿਲ ਜੂਗਾ ਨੌ ਸੌ ਪਚਾਨਵੇਂ 'ਚ, ਵਾਈਟ ਕਲਰ ਦੇ ਵਿੱਚ, ਬੜਾ ਸੋਹਣਾ ਸੂਟ ਹੈਗਾ। ਨੈਕਸਟ ਹੈ ਆਹ ਵਾਲਾ ਸੂਟ ਹੈ ਜੀ, ਇਹ ਤੇ ਵਰਕ ਨਹੀਂ ਆ, ਇਹਦੇ ਤੇ ਹੀ ਹੈ। ਲਓ ਜੀ, ਇੱਕ ਇਹ ਤੁਹਾਨੂੰ ਕਾਟਨ ਦੇ ਵਿੱਚ ਸੂਟ ਮਿਲੂਗਾ, ਗੋਲਡਨ ਸਕਿਨ ਗੋਲਡਨ ਜਿਹਾ ਹੈਗਾ ਸੂਟ ਇਹ। ਆਹ ਇਹਦਾ ਘੇਰਾ ਹੈ, ਘੇਰੇ ਤੋਂ ਨਾ ਉੱਪਰ ਜਾ ਕੇ ਇਹ ਵਰਕ ਹੋਇਆ ਹੋਇਆ, ਮਤਲਬ ਘੇਰਾ ਇੱਥੋਂ ਨਿਕਲੂ, ਤੁਸੀਂ ਲੇਸਸ ਵਗੈਰਾ ਲਾ ਕੇ ਡਿਜ਼ਾਈਨ ਕਰ ਸਕਦੇ ਹੋ ਸੂਟ ਨੂੰ। ਇਹ ਇਹਦੇ ਉੱਪਰ ਜਾ ਕੇ ਵਰਕ ਹੋਇਆ ਚੌਕ ਕੋਲੇ। ਤੇ ਘੇਰਾ ਨਾਪ ਦਿੰਨੀ ਆ ਕਿੰਨਾ ਵਰਕ ਹੋਇਆ ਵੇ,
ਰੰਗ ਨਹੀਂ ਸਹੀ ਆ ਰਿਹਾ, ਕੀ ਹੋਇਆ?
ਸਾਢੇ ਪੱਚੀ। ਆਹ ਗੰਦਾ ਜਿਹਾ ਕਲਰ ਆ ਰਿਹਾ, ਸਕਿਨ ਗੋਲਡਨ ਹੈ ਜੀ ਸੂਟ।
ਆਖਰ ਅਮਨ ਸੂਟ ਕਰੀ।
ਲਓ ਜੀ, ਸਕਿਨ ਗੋਲਡਨ ਜਿਹਾ ਸੂਟ ਹੈ, ਬੜਾ ਹੀ ਸੋਹਣਾ ਜਿਹਾ ਕਲਰ ਹੈਗਾ। ਤੇ ਘੇਰਾ ਨਾਪ ਦਿਆਂ ਮੈਂ ਤੁਹਾਨੂੰ ਇਹਦਾ,
ਰੰਗ ਇਹਦਾ ਫਿੱਕਾ ਹੀ ਆਉਂਦਾ।
ਸਾਢੇ ਪੱਚੀ ਘੇਰਾ ਜੀ, ਪਰ ਬਹੁਤ ਸੋਹਣਾ ਕਲਰ ਹੈ। ਹੁਣ ਉਹਦੇ ਵਿੱਚ ਤੁਹਾਨੂੰ ਕੈਮਰੇ ਦੇ ਵਿੱਚ ਪ੍ਰੋਪਰ ਨਹੀਂ ਦਿਖ ਰਿਹਾ ਸਹੀ।
ਇੱਥੇ ਸਹੀ ਹੈ, ਇੱਥੇ ਠੀਕ ਹੈ,
ਸਹੀ ਹੈ, ਠੀਕ ਹੈ। ਤੇ ਬਾਜੂ ਦਾ ਵਰਕ ਨਹੀਂ ਹੈਗਾ, ਸਿਰਫ ਆ ਲੇਸ ਜੀ ਦਿੱਤੀ ਹੋਈ ਹੈ। ਇਹ ਲੇਸ ਤਾਂ ਤੁਸੀਂ ਲਾ ਲਓ, ਜਿੱਥੇ ਮਰਜ਼ੀ ਐਡਜਸਟ ਕਰ ਲਓ। ਤੇ ਇਹ ਸੂਟ ਤੁਹਾਨੂੰ ਮਿਲ ਜੂਗਾ ਅੱਠ ਸੌ ਪਚਾਨਵੇਂ 'ਚ। ਲਓ ਨੈਕਸਟ ਦੇਖੋ ਜੀ, ਆਹ ਵੀ ਬਹੁਤ ਸੋਹਣਾ ਸੂਟ ਹੈ ਜੀ। ਇਹ ਸਿਰਫ ਇਦਾਂ ਹੀ ਸੂਟ ਆਊਗਾ ਤੁਹਾਨੂੰ, ਇਹਦੇ ਤੇ ਕੋਈ ਵਰਕ ਵਗੈਰਾ ਨਹੀਂ ਹੋਇਆ ਹੋਇਆ। ਇਸ ਤਰੀਕੇ ਨਾਲ ਹੀ ਇਹ ਸੂਟ ਆਊਗਾ ਤੁਹਾਡੇ ਕੋਲੇ। ਤੇ ਇਹਦੇ ਨਾਲ ਇਹ ਵਾਲੀ ਸਲਵਾਰ ਆਊਗੀ ਵਾਈਟ ਕਲਰ ਦੀ, ਪੂਰੀ ਐਨ ਗੱਫ ਵਧੀਆ ਸਲਵਾਰ ਹੈਗੀ ਹੈ। ਤੇ ਇਹ ਵਾਲਾ ਸੂਟ ਤੁਹਾਨੂੰ ਸਾਢੇ ਸੱਤ ਸੌ ਚ ਮਿਲ ਜੂਗਾ। ਨੈਕਸਟ ਦੇਖੋ, ਇਹ ਸੂਟ ਆਲ ਓਵਰ ਦੇ ਵਿੱਚ ਹੈ ਇਦਾਂ ਹੀ, ਇਹਦੇ ਨਾਲ ਸਲਵਾਰ ਨਹੀਂ ਹੈਗੀ ਵਾਈਟ, ਇਹ ਇਦਾਂ ਹੀ ਆਊਗਾ ਤੁਹਾਡੇ ਕੋਲ। ਲਓ, ਤੇ ਇਹ ਵਾਲਾ ਸੂਟ ਵੀ ਤੁਹਾਨੂੰ ਸਾਢੇ ਸੱਤ ਸੌ ਚ ਮਿਲ ਜੂਗਾ ਆਲ ਓਵਰ ਦੇ ਵਿੱਚ ਇਦਾਂ, ਠੀਕ ਹੈ ਜੀ। ਨੈਕਸਟ ਦੇਖੋ, ਇਹ ਵਾਲਾ ਸੂਟ ਆ ਜਿਹੜਾ, ਇਹ ਛੋਟੀ ਬੂਟੀ ਦਾ ਸੂਟ ਆ, ਬੜਾ ਪਿਆਰਾ ਜਿਹਾ ਮਸਟਰਡ ਜਿਹਾ ਕਲਰ ਹੈਗਾ। ਪਤਾ ਨਹੀਂ ਇਹਦੇ 'ਚ ਤੁਹਾਨੂੰ ਕਿਹੋ ਜਿਹਾ ਦਿਖਦਾ, ਸੋਹਣਾ ਜਿਹਾ ਕਲਰ ਹੈ।
ਠੀਕ ਹੀ ਹੈ।
ਬਰੀਕ ਬੂਟੀ ਦਾ ਸੂਟ ਆ, ਲਿਨਨ ਕਾਟਨ ਦੇ ਵਿੱਚ ਸੂਟ ਆ ਜੀ, ਬਹੁਤ ਸੋਹਣਾ ਸੂਟ ਹੈ। ਵਿਦਆਊਟ ਲਾਈਨਿੰਗ ਬਣਨ ਵਾਲਾ, ਸੀ ਥਰੂ ਬਿਲਕੁਲ ਨਹੀਂ ਹੈਗਾ। ਆ ਤਾਂ ਕੰਨੀ ਤੇ ਮਾੜਾ ਜਿਹਾ ਫਟਿਆ ਹੋਇਆ, ਪਰ ਇਹ ਐਕਸਟਰਾ ਕੱਪੜਾ ਦਿੱਤਾ ਹੋਇਆ, ਇਹ ਨਿਕਲ ਜੂਗਾ ਵਿੱਚੋਂ, ਠੀਕ ਹੈ ਜੀ। ਸਾਢੇ ਅੱਠ ਸੌ ਦੇ ਵਿੱਚ ਸੂਟ ਆਊਗਾ ਇਹ ਤੁਹਾਡੇ ਕੋਲ। ਤੇ ਇਹ ਕੈਮਰਿਕ ਕਾਟਨ ਦੇ ਵਿੱਚ ਸੂਟ ਆ, ਬਹੁਤ ਪਿਆਰਾ ਸੂਟ ਹੈ ਇਹ ਵੀ, ਮੋਸਟ ਡਿਮਾਂਡਡ ਸੂਟ ਆ ਜੀ ਇਹ। ਲਓ, ਬਹੁਤ ਪਿਆਰਾ ਸੂਟ ਹੈ। ਇਹ ਸੂਟ ਆ ਜਿਹੜਾ ਤੁਹਾਨੂੰ ਸਾਢੇ ਸੱਤ ਸੌ ਦੇ ਵਿੱਚ ਮਿਲੂਗਾ। ਜੇ ਤੁਹਾਨੂੰ ਕੱਲੀ ਸ਼ਰਟ ਚਾਹੀਦੀ ਹੈ, ਮੇਰੇ ਕੋਲ ਕੱਲੀ ਸ਼ਰਟ ਵੀ ਇਹਦੇ ਨਾਲ ਦੀ ਹੈਗੀ ਹੈ, ਠੀਕ ਹੈ ਜੀ, ਉਹ ਤੁਹਾਨੂੰ ਚਾਰ ਸੌ ਦੇ ਵਿੱਚ ਮਿਲੂਗੀ। ਜੇ ਕੱਲੀ ਸ਼ਰਟ ਲਓਗੇ ਤਾਂ ਚਾਰ ਸੌ 'ਚ ਆਊਗੀ, ਜੇ ਤੁਸੀਂ ਪੂਰਾ ਸੂਟ ਲੈਣਾ ਤਾਂ ਸਾਢੇ ਸੱਤ ਸੌ 'ਚ ਆਊਗਾ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਆ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।